ਆਪ ਦੇ ਵਰਕਰਾਂ ਵਿੱਚ ਲੁਧਿਆਣਾ ਦੀ ਜਿਮਨੀ ਚੋਣ ਸੀਟ ਜਿੱਤਣ ਤੋਂ ਬਾਅਦ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਇਧਰ ਆਪ ਦੇ ਐਸਸੀ ਵਿੰਗ ਦੇ ਵਾਈਸ ਪ੍ਰਧਾਨ ਗੋਬਿੰਦ ਸਿੰਘ ਅਤੇ ਉਹਨਾਂ ਦੇ ਨਾਲ ਨਵਾਂ ਪਿੰਡ ਭੱਠੇ ਦੇ ਸਰਪੰਚ ਸੁਖਵਿੰਦਰ ਸਿੰਘ ਸੋਢੀ ਅਤੇ ਸਾਰੇ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਗਈ ਅਤੇ ਵਰਕਰਾਂ ਨੇ ਲੱਡੂ ਵੰਡ ਕੇ ਅਤੇ ਭੰਗੜਾ ਪਾ ਕੇ ਖੁਸ਼ੀ ਮਨਾਈ। ਗੱਲਬਾਤ ਕਰਦਿਆਂ ਗੋਬਿੰਦ ਸਿੰਘ ਨੇ ਦੱਸਿਆ ਕਿ ਦੋ ਹਜ਼ਾਰ ਸਤਾਈ ਵਿੱਚ ਆਪ ਦੀ ਸਰਕਾਰ ਦੁਬਾਰਾ ਬਣਨ ਜਾ ਰਹੀ ਹੈ। ਕਪੂਰਥਲਾ ਤੋਂ ਹਰਵਿੰਦਰ ਸਿੰਘ ਬੱਗਾ ਦੀ ਖਾਸ ਰਿਪੋਰਟ, Special News Punjabi.
ਹਾਂਜੀ, ਕੀ ਨਾਮ ਹੈ?
ਗੋਬਿੰਦ ਸਿੰਘ ਜੀ।
ਗੋਬਿੰਦ ਸਿੰਘ ਜੀ, ਕਿਸ ਤਰ੍ਹਾਂ ਜੇ ਜਿਹੜੀ ਲੁਧਿਆਣੇ ਵਿੱਚ ਜਿੱਤ ਪ੍ਰਾਪਤ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਪਬਲਿਕ ਨੇ ਜਾਂ ਕਿ ਸਾਰੇ ਵਾਸੀਆਂ ਨੇ, ਵਰਕਰਾਂ ਨੇ ਬਹੁਤ ਸਾਥ ਦਿੱਤਾ। ਵੱਧ ਤੋਂ ਵੱਧ ਸਾਥ ਦੇ ਕੇ ਉਹਨਾਂ ਨੇ ਇੰਨਾ ਹੰਗਾਮਾ ਜਤਾਇਆ ਸਾਨੂੰ। ਸਿਰਫ ਭਗਵੰਤ ਮਾਨ ਦੇ ਝੋਲੀ ਤੇ ਸੀਟ ਪਈ ਆ ਤੇ ਯਾਨੀ ਕਿ ਸਾਨੂੰ ਆਉਣ ਵਾਲਾ ਸਮਾਂ ਵੀ ਹਰੇਕ ਪਬਲਿਕ ਨੂੰ ਇਹ ਕਹਿੰਦੇ ਸੀ, ਲੁਧਿਆਣੇ ਦੀ ਸੀਟ ਨਾਲ ਹੀ ਤੁਹਾਡਾ ਪਤਾ ਲੱਗਣਾ ਹੈ, ਲੁਧਿਆਣੇ ਦੀ ਸੀਟ ਨਾਲ ਹੀ ਤੁਹਾਨੂੰ ਇਹ ਪਤਾ ਲੱਗਣਾ ਵੀ ਤੁਹਾਡਾ ਅਗਲੀ ਸਰਕਾਰ ਕਿਸ ਆਉਣ ਵਾਲੇ ਸਮਾਂ ਦੱਸੋਗੀ। ਯਾਨੀ ਕਿ ਸਾਨੂੰ ਇਹ ਹੁਣ ਇਹ ਪਤਾ ਲੱਗ ਗਿਆ ਵੀ ਆਉਣ ਵਾਲੀ ਸਰਕਾਰ ਵੀ ਅਗਲਾ ਪੰਜ ਸਾਲ ਸਾਡਾ ਵਾ, ਆਮ ਆਦਮੀ ਪਾਰਟੀ ਦਾ ਵਾ।
ਵਰਕਰਾਂ 'ਚ ਕਿਸ ਤਰ੍ਹਾਂ ਦੀ ਖੁਸ਼ੀ ਦੀ ਲਹਿਰ ਹੈ, ਕਿਸ ਤਰ੍ਹਾਂ ਦੀ?
ਵਰਕਰਾਂ ਦੀ ਬਹੁਤ ਖੁਸ਼ੀ ਦੀ ਲਹਿਰ ਹੈ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਜੀ। ਉਹ ਢੋਲ ਵਜਾ ਰਹੇ ਥਾਂ ਥਾਂ, ਅਸੀਂ ਵੀ ਲੱਡੂ ਵੰਡਿਆ ਤੇ ਹੋਰ ਵੀ ਥਾਂ ਥਾਂ ਲੱਡੂ ਵੰਡ ਰਹੇ ਆ। ਬਹੁਤ ਵਧੀਆ ਸਾਨੂੰ ਯਾਨੀ ਕਿ ਵਰਕਰਾਂ ਦੀ ਹੈਗੀ।